ਸਾਡੇ ਨਾਲ ਮੌਜੂਦ ਹਨ ਅੱਜ ਬੇਸਹਾਰਾ ਗਊਸ਼ਾਲਾ ਬਾਜਾਖਾਨਾ ਦੇ ਪ੍ਰਧਾਨ ਗੁਰਵਿੰਦਰ ਸਿੰਘ ਅਤੇ ਸਰਦਾਰ ਕੁਲਵੀਰ ਸਿੰਘ, ਸਾਬਕਾ ਸਰਪੰਚ। ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਸਰਪੰਚ ਸਾਹਿਬ।
ਸਭ ਤੋਂ ਪਹਿਲਾਂ ਅਸੀਂ ਧੰਨਵਾਦ ਕਰਦੇ ਹਾਂ Desh Duniya ਚੈਨਲ ਦਾ, ਜੋ ਕਿ ਸਾਡੇ ਅੱਜ ਗਊਸ਼ਾਲਾ ਦੇ ਵਿੱਚ ਪਹੁੰਚ ਕੇ ਗਊਸ਼ਾਲਾ ਦੇ ਪ੍ਰਬੰਧਾਂ ਬਾਰੇ ਕਮੇਟੀ ਦੇ ਨਾਲ ਵਿਸਥਾਰ ਨਾਲ ਜਿਨ੍ਹਾਂ ਨੇ ਵਿਚਾਰ ਵਟਾਂਦਰਾ ਕੀਤਾ। ਅਸੀਂ ਚਾਨਣਾ ਪਾਉਣਾ ਚਾਹੁੰਦੇ ਹਾਂ ਕਿ ਜੋ ਇਹ ਗਊਸ਼ਾਲਾ ਸਾਡੇ ਬਾਜਾਖਾਨਾ ਵਿਖੇ, ਜਿਸ ਦੀ ਸਥਾਪਨਾ ਸਾਡੇ ਜਿਹੜੇ ਹੈ ਬਾਬਾ ਫੂਲਾ ਜੀ, ਜੋ ਕਿ ਸਾਡੇ ਸਰਪ੍ਰਸਤ ਹਨ ਗਊਸ਼ਾਲਾ ਦੇ, ਸਾਡੇ ਪਿੰਡ ਦੇ ਬਹੁਤ ਹੀ ਦਰਵੇਸ਼ ਭਗਤ, ਜੋ ਕਿ ਲੰਮੇ ਸਮੇਂ ਤੋਂ ਧਾਰਮਿਕ ਕਾਰਜਾਂ ਦੇ ਵਿੱਚੋਂ ਜੁੜੇ ਹਨ, ਉਹਨਾਂ ਦੀ ਪ੍ਰੇਰਨਾ ਸਦਕਾ ਅਤੇ ਸਾਡੇ ਮੇਰੇ ਯਾਦ ਹੈ, ਮੈਂ ਬਹੁਤ ਛੋਟਾ ਸੀਗਾ ਜਦੋਂ ਦਿੱਲੀ ਵਾਲਾ ਡੇਰਾ ਵਿਖੇ ਸੰਤਾਂ ਦਾ ਭੰਡਾਰਾ ਸੀ, ਤਾਂ ਉੱਥੇ ਗੱਲ ਚੱਲੀ ਕਿ ਗਊਸ਼ਾਲਾ ਆਪਣੇ ਨਗਰ ਦੇ ਵਿੱਚ ਚਾਹੀਦੀ ਹੈ, ਜਿਹਦੇ ਨਾਲ ਕਿ ਗਊਆਂ ਦੀ ਸੇਵਾ, ਗਊ ਗਰੀਬ ਦੀ ਸੇਵਾ, ਜਿਵੇਂ ਕਿ ਮਨੁੱਖਤਾ ਦੀ ਸੇਵਾ ਆਪਾਂ ਕਹਿੰਦੇ ਹਾਂ ਵੀ ਇਹ ਜ਼ਰੂਰੀ ਹੈ। ਸੋ ਉਸੇ ਪ੍ਰੇਰਨਾ ਤੋਂ ਲੈ ਕੇ ਸਾਡੇ ਢਿੱਲੋਂ ਪਰਿਵਾਰ, ਸਰਦਾਰ ਬਾਬੂ ਸਿੰਘ ਢਿੱਲੋਂ ਦਾ ਜੋ ਪਰਿਵਾਰ ਹੈ, ਸਾਡੇ ਤਾਇਆ ਜੀ ਮਹਿੰਦਰ ਸਿੰਘ, ਬਲਦੇਵ ਸਿੰਘ, ਨੱਥਾ ਸਿੰਘ ਢਿੱਲੋਂ, ਇਹਨਾਂ ਮਹਿੰਦਰ ਸਿੰਘ ਜੀ ਜੋ ਮੈਂਬਰ ਪੰਚਾਇਤ ਸਨ, ਸਮਾਜ ਸੇਵਾ ਦਾ ਕੰਮ ਕਰਦੇ ਸਨ, ਉਹਨਾਂ ਨੇ ਕਿਹਾ ਕਿ ਇਸ ਦੇ ਲਈ ਜੋ ਜਗ੍ਹਾ ਦੀ ਲੋੜ ਹੈ ਤਾਂ ਅਸੀਂ ਆਪਣੀ ਜ਼ਮੀਨ ਦੇ ਵਿੱਚੋਂ ਜਗ੍ਹਾ ਜਾਣ ਜਗ੍ਹਾ ਦਾ ਦਾਨ ਕਰਾਂਗੇ, ਜੇਕਰ ਤੁਸੀਂ ਗਊਸ਼ਾਲਾ ਦੀ ਸਥਾਪਨਾ ਉੱਥੇ ਕਰੋ। ਤਾਂ ਸਾਰਿਆਂ ਨੇ ਨਗਰ ਵੱਲੋਂ ਬਹੁਤ ਬਹੁਤ ਉਹਨਾਂ ਦੀ ਧੰਨਵਾਦ ਕੀਤਾ ਗਿਆ ਅਤੇ ਉੱਥੋਂ ਹੀ ਜਿਹੜੇ ਕਾਰਜ ਦੀ ਸ਼ੁਰੂਆਤ ਹੋਈ ਹੈ ਇਸ ਗਊਸ਼ਾਲਾ ਦੀ। ਇਸ ਗਊਸ਼ਾਲਾ ਦੇ ਵਿੱਚ ਜੋ ਪਹਿਲੀ ਕਮੇਟੀ ਸੀਗੀ, ਜਿਸ ਦੇ ਵਿੱਚ ਸਰਦਾਰ ਮਹਿੰਦਰ ਸਿੰਘ ਢਿੱਲੋਂ ਨੂੰ ਪ੍ਰਧਾਨ ਅਤੇ ਸਾਡੇ ਦੇਸ ਰਾਜ ਆਰੇ ਵਾਲੇ ਜੋ ਸਨ ਉਹਨਾਂ ਨੂੰ ਖਜ਼ਾਨਚੀ ਅਤੇ ਬਾਕੀ ਜੋ ਮੈਂਬਰ ਸਨ ਸਾਡੇ ਪਿੰਡ ਦੇ ਬਜ਼ੁਰਗ ਯਾਨੀ ਸਿਆਣੇ ਠੁਲਿਆਂ ਦੇ ਵਿੱਚੋਂ ਰੱਖੇ ਗਏ, ਜਿਸ ਤਰ੍ਹਾਂ ਕਿ ਅਮਰ ਸਿੰਘ ਚਹਿਲ ਸੀਗੇ, ਸਰਦਾਰ ਗੁਰਦੇਵ ਸਿੰਘ ਢਿੱਲੋਂ, ਚੰਦ ਸਿੰਘ ਢਿੱਲੋਂ ਪਰਿਵਾਰ, ਉਹ ਗਿੱਲ ਪਰਿਵਾਰ, ਚੰਦ ਗਿੱਲ ਪਰਿਵਾਰ, ਅਤੇ ਸਾਡੇ ਜਿੰਨੇ ਵੀ ਸੇਠ ਅਤੇ ਦੂਸਰੇ ਠੁਲਿਆਂ ਤੋਂ, ਜਿਸ ਤਰ੍ਹਾਂ ਬਾਬਾ ਅਜਮੇਰ ਸਿੰਘ ਅਤੇ ਹੋਰ ਵੀ ਇੱਧਰੋਂ ਪੱਤੀਆਂ ਦੇ ਨਾਲ ਜਿਸ ਤਰ੍ਹਾਂ ਕਰਮ ਸਿੰਘ, ਜੋ ਕਿ ਜਿਹਨੇ ਸਰਪੰਚ ਵੀ ਰਹੇ ਹਨ ਉਹ, ਅਤੇ ਮੁਖਤਿਆਰ ਸਿੰਘ ਮੈਂਬਰ ਦਾ ਪਰਿਵਾਰ। ਜਾਨੀ ਜੇ ਮੈਂ ਨਾਂ ਲਵਾਂ ਤਾਂ ਬਹੁਤ ਜ਼ਿਆਦਾ ਨਾਂ ਰਹਿ ਜਾਣਗੇ, ਕਿਉਂਕਿ ਸਾਰੇ ਨਗਰ ਨੇ ਬਹੁਤ ਵੱਡਾ ਉਹਦੇ ਵਿੱਚ ਯੋਗਦਾਨ ਪਾਇਆ, ਜਿਸ ਦੇ ਵਿੱਚ ਸਾਡੇ ਸੇਠ ਭਰਾਵਾਂ ਨੇ, ਜਿਵੇਂ ਕਿਸ਼ੋਰ ਚੰਦ ਜੀ ਹੋਏ ਅਤੇ ਸੇਠ ਰੂਪ ਲਾਲ ਜੀ ਅਤੇ ਸਾਡੇ ਜਿਹੜੇ ਓਮ ਪ੍ਰਕਾਸ਼ ਡਾਕਟਰ ਸਾਹਿਬ, ਇਹ ਵੀ ਮਤਲਬ ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਇਹਨਾਂ ਦੇ ਨਾਲ ਹੀ ਜਿਹੜੇ ਸੇਵਾਦਾਰ ਸਾਡੇ ਸਨ, ਹੋਰ ਵੀ ਜੀਤ ਗਿੱਲ, ਮਹਿੰਦਰ ਸਿੰਘ ਖਾਨੇ ਕਾ, ਮਹਿੰਦਰ ਕਰਨੈਲ ਸਿੰਘ ਜੋ ਖਾਨੇ ਕੇ ਪਰਿਵਾਰ ਹੈ, ਅਤੇ ਰਫੂਜੀਆਂ ਦੇ ਵਿੱਚੋਂ ਵੀ ਕਾਕਾ ਸਿੰਘ ਰਫੂਜੀ, ਜਿਹੜੇ ਕਿ ਇਸ ਗਊਸ਼ਾਲਾ ਲਈ ਦਿਨ ਰਾਤ ਮਿਹਨਤ ਕਰਕੇ ਮਰਾਲ ਪਰਿਵਾਰ ਚੋਂ ਜਿਨ੍ਹਾਂ ਨੇ ਪੂਰਾ ਯੋਗਦਾਨ ਰੱਖਿਆ ਇਸ ਗਊਸ਼ਾਲਾ ਨੂੰ ਸ਼ੁਰੂਆਤ ਕਰਨ ਮੌਕੇ, ਜਦੋਂ ਕਿ ਕਮਰਿਆਂ ਦੀ ਤੇ ਚਾਰ ਦੀਵਾਰੀ ਸ਼ੁਰੂ ਕਰੀ ਗਈ। ਸੋ ਸਾਡੇ ਨਗਰ ਨੇ ਵੱਧ ਚੜ੍ਹ ਕੇ ਇਸ ਵਿੱਚ ਦਾਨ ਪਾਇਆ। ਉਸ ਤੋਂ ਬਾਅਦ ਜਿਹੜੀ ਹੈ ਅਗਲੀ ਕਮੇਟੀ ਹੈ ਜਾਂ ਜੋ ਗਊਸ਼ਾਲਾ ਨੂੰ ਉਸ ਤੋਂ ਬਾਅਦ ਲੋੜ ਸੀ, ਸੰਤ ਮਹੇਸ਼ ਮੁਨੀ ਜੀ ਜੋ ਕਿ ਬੋਰੇ ਵਾਲੇ ਬਾਬਾ ਜੀ, ਉਹ ਭਗਤਾ ਵਿਖੇ ਕਥਾ ਕਰਦੇ ਸਨ। ਗਊਸ਼ਾਲਾ ਉਹਨਾਂ ਨੇ ਵੱਖ-ਵੱਖ ਪਿੰਡਾਂ 'ਚ ਖੁਲ੍ਹਾਈਆਂ। ਉਹਨਾਂ ਤੋਂ ਪ੍ਰੇਰਨਾ ਲੈ ਕੇ ਭਗਤੇ ਵਾਲਾ ਗਊਸ਼ਾਲਾ ਦੇ ਵਿੱਚ ਮੇਰੇ ਯਾਦ ਹੈ ਵੀ ਅਸੀਂ ਸਾਰਾ ਇੱਥੇ ਇਕੱਠ ਕਰਕੇ ਨਗਰ ਵੱਲੋਂ ਅਤੇ ਅਸੀਂ ਆਖਿਆ ਵੀ ਕਿਉਂ ਨਾ ਆਪਾਂ ਜਿਹੜੀ ਸ਼ੈੱਡ ਹੈ ਇਹਦੀ ਨਵੀਂ ਉਸਾਰੀ ਕਰੀਏ। ਤਾਂ ਸਾਰਿਆਂ ਨੇ ਉੱਥੇ ਉਹਨਾਂ ਤੋਂ ਪ੍ਰੇਰਨਾ ਲੈ ਕੇ ਸ਼ੈੱਡ ਵੇਖ ਕੇ ਸਾਰੇ ਨਗਰ ਨੇ ਵੱਧ ਤੋਂ ਵੱਧ ਅਨਾਉਂਸਮੈਂਟ ਕਰੀ ਗਈ ਅਤੇ ਵੱਧ ਤੋਂ ਵੱਧ ਯੋਗਦਾਨ ਦਾਨ ਪੁੰਨ ਕਰਕੇ ਇੱਕ ਬਹੁਤ ਵੱਡਾ ਵਿਸ਼ਾਲ ਸ਼ੈੱਡ ਤਿਆਰ ਕਰਿਆ, ਜਿਸ ਦੇ ਵਿੱਚ ਜਿਸ ਤਰ੍ਹਾਂ ਪਿਰਥੀ ਸਿੰਘ, ਰੇਸ਼ਮ ਸਿੰਘ ਕੇ ਹੈ ਅਤੇ ਹੋਰ ਵੀ ਸਾਡੇ ਜਿਹੜੇ ਹੈਗੇ ਆ ਪਰਿਵਾਰ ਆ, ਜਿਸ ਤਰ੍ਹਾਂ ਕਿ ਜੀਵਨ ਪੱਤਰਕਾਰ ਸੀਗਾ ਰਾਜ ਕੁਮਾਰ, ਸੋ ਬਾਲਾ ਜੀ ਮੰਦਰ ਜਿਨ੍ਹਾਂ ਨੇ ਬਾਬਾ ਜੀ ਨੇ ਚਲਾਇਆ ਉਹ, ਅਤੇ ਪੱਪੂ ਰਕੇਸ਼ ਕੁਮਾਰ ਪੱਪੂ, ਵਿਜੇ ਕੁਮਾਰ, ਭੋਲਾ ਰਾਮ, ਰੂਪ ਲਾਲ, ਜਗਨਨਾਥ, ਇਹ ਸਾਰਿਆਂ ਨੇ ਇਸ ਦੇ ਵਿੱਚ ਸਾਡਾ ਜਿਹੜਾ ਵੱਧ ਚੜ੍ਹ ਕੇ ਸਾਥ ਦਿੱਤਾ। ਅਤੇ ਨਗਰ ਦੀਆਂ ਜਿਹੜੀਆਂ ਪੰਚਾਇਤਾਂ ਸੀਗੀਆਂ, ਤਿੰਨੇ ਪੰਚਾਇਤਾਂ ਹੀ ਪਿਛਲੇ ਸਮੇਂ ਦੇ ਵਿੱਚ, ਉਹਨਾਂ ਨੇ ਵੀ ਪੂਰਾ, ਸਾਰੇ ਸਰਪੰਚਾਂ ਨੇ ਅਤੇ ਮੈਂਬਰਾਂ ਨੇ ਪੂਰਾ ਯੋਗਦਾਨ ਪਾਇਆ ਇਸ ਸ਼ੈੱਡ ਦੀ ਉਸਾਰੀ ਮੌਕੇ ਅਤੇ ਲੋਕਾਂ ਨੇ ਹੱਥੀਂ ਆ ਕੇ ਸੇਵਾ ਕਰੀ। ਇਸੇ ਤਰ੍ਹਾਂ ਸਾਡੇ ਨਗਰ ਦੇ ਵਿੱਚੋਂ ਹੀ ਅਤੇ ਆਸ-ਪਾਸ ਦੇ ਨਗਰਾਂ ਦੇ ਵਿੱਚ ਜਿਹੜਾ ਤੂੜੀ ਦਾ, ਤੂੜੀ ਦੀ ਵੀ ਸਾਡੇ ਇੱਥੇ ਕੋਈ ਕਮੀ ਨਹੀਂ ਰਹਿੰਦੀ ਗੀ। ਆਪੋ ਆਪਣੇ ਲੈਵਲ 'ਤੇ ਲੋਕ ਆ ਕੇ ਇੱਥੇ ਤੂੜੀ ਲਾ ਕੇ ਅਤੇ ਬਹੁਤ ਵੱਡਾ ਜੋ ਸਾਡਾ ਇਹ ਜਿਹੜਾ ਤੂੜੀ ਵਾਲੇ ਜਿਹੜਾ ਹੈ ਸ਼ੈੱਡ ਪਾਇਆ ਗਿਆ, ਇਹ ਉਦੋਂ ਮੈਨੂੰ ਯਾਦ ਹੈ ਵੀ ਇਹ ਸ਼ਾਇਦ ਸੁਖਾਨੰਦ ਵਾਲੇ ਸੰਤਾਂ ਤੋਂ ਨੀਂਹ ਰਖਾਈ ਸੀਗੀ ਉਦੋਂ ਇਹ ਸ਼ੈੱਡ ਦੀ, ਅਤੇ ਜਿਹਦੇ ਵਿੱਚ ਮਤਲਬ ਭਗਤੇ ਵਾਲੇ ਜਿਹੜੇ ਆ ਸੇਵਾਦਾਰ, ਉਹਨਾਂ ਨੇ ਵੀ ਬਹੁਤ ਵੱਡਾ ਆ ਕੇ ਯੋਗਦਾਨ ਪਾਇਆ ਸੀਗਾ।
ਜਿੱਥੇ ਕਿ ਸਾਡੇ ਨਗਰ ਦਾ ਯੋਗਦਾਨ ਸੀ, ਉੱਥੇ ਪਾਸੇ ਤੋਂ ਸੰਗਤਾਂ ਦਾ ਵੀ ਬਹੁਤ ਜ਼ਿਆਦਾ ਯੋਗਦਾਨ ਰਿਹਾ। ਉਸ ਤੋਂ ਬਾਅਦ ਜਿਵੇਂ ਸਰਬਜੀਤ ਨੰਬਰਦਾਰ ਅਤੇ ਡਾਕਟਰ ਓਮ ਪ੍ਰਕਾਸ਼ ਦੀ ਜਿਵੇਂ ਆਪਾਂ ਗੱਲ ਕਰਦੇ ਹਾਂ, ਜੋ ਕਮੇਟੀ ਬਣੀ ਸੀਗੀ, ਰੇਸ਼ਮ ਸਿੰਘ ਵਰਗੇ ਅਤੇ ਢਿੱਲੋਂ ਪਰਿਵਾਰ, ਇਹਨਾਂ ਨੇ ਨਗਰ ਦੇ ਵਿੱਚੋਂ ਜਿਹੜੀ ਹੈ ਹੋਰ ਆਏ ਛੇ ਮਹੀਨਿਆਂ ਬਾਅਦ ਜੋ ਉਗਰਾਹੀ ਕਰਦੇ ਹੁੰਦੇ ਸਨ। ਉਸ ਤੋਂ ਬਾਅਦ ਜਿਹੜਾ ਹੁਣ ਸਾਡੇ ਮੌਜੂਦਾ ਸਰਪੰਚ ਬਣਿਆ ਗੁਰਵਿੰਦਰ ਸਿੰਘ ਬੱਬੂ ਢਿੱਲੋਂ, ਇਹਦੇ ਨਾਲ ਸਾਰੇ ਢਿੱਲੋਂ ਪਰਿਵਾਰ, ਸਾਰੇ ਖੇਤਾਂ ਵਾਲੇ ਪਰਿਵਾਰ, ਜਿਵੇਂ ਕਿ ਗੁਰਜੰਟ ਸਿੰਘ ਦਾ ਪਰਿਵਾਰ ਹੈ ਇੱਥੇ, ਉਹ ਵੀ ਅਤੇ ਸਾਰੇ ਜਾਣੇ ਮਤਲਬ ਰਲ ਮਿਲ ਕੇ ਜਿਹੜੀ ਇਸ ਟਾਈਮ ਗਊਆਂ ਦੀ ਬਹੁਤ ਵਧੀਆ ਦੇਖ ਰੇਖ ਹੋ ਰਹੀ ਹੈ ਅਤੇ ਚੰਗੀ ਸੇਵਾ ਚੱਲ ਰਹੀ ਹੈ ਨਗਰ ਦੇ ਵਿੱਚੋਂ। ਸੋ ਬਾਕੀ ਜੋ ਸਾਡੇ ਇੱਥੇ ਸੰਤ ਕ੍ਰਿਸ਼ਨਾਨੰਦ ਸ਼ਾਸਤਰੀ ਜੀ ਭਗਤੂਆਣੇ ਵਾਲੇ ਮਹਾਂਪੁਰਸ਼ ਸੀਗੇ, ਉਹ ਵੀ ਇੱਥੇ ਗਊਸ਼ਾਲਾ ਵਿਖੇ ਆਉਂਦੇ ਰਹੇ ਅਤੇ ਉਹਨਾਂ ਨੇ ਇੱਥੇ ਇੱਕ ਜਿਹੜਾ ਬਹੁਤ ਵਧੀਆ ਕ੍ਰਿਸ਼ਨ ਭਗਵਾਨ ਦੀ ਜਿਹੜੀ ਮੂਰਤੀ ਲਾ ਕੇ ਇੱਕ ਮੰਦਿਰ ਦੀ ਸਥਾਪਨਾ ਕਰਾਈ। ਉਹ ਮੇਰੇ ਯਾਦ ਹੈ, ਗੁਲਾਟੀ ਜੋ ਪੈਟਰੋਲ ਪੰਪ ਵਾਲੇ ਜੈਤੋ ਵਾਲੇ ਆ, ਉਹਨਾਂ ਨੇ ਉਦੋਂ ਇਸ ਦੇ ਵਿੱਚ ਬਹੁਤ ਵੱਡਾ ਯੋਗਦਾਨ ਉਹਨਾਂ ਨੇ ਜਿਹੜਾ ਪੈਸੇ ਦੀ ਮਾਇਆ ਦੀ ਤਰਫ ਪਾਇਆ। ਸੋ ਵਧੀਆ ਇੱਕ ਮੰਦਿਰ ਬਣ ਗਿਆ ਅਤੇ ਆਏ ਸਾਲ ਸਾਡੇ ਇਸ ਗਊਸ਼ਾਲਾ ਦੇ ਵਿੱਚ ਜਿਹੜਾ ਫਸਲਾਂ ਦੀ ਸੁੱਖ ਸ਼ਾਂਤੀ ਲਈ, ਨਗਰ ਦੀ ਸੁੱਖ ਸ਼ਾਂਤੀ ਲਈ ਸਾਰੇ ਨਗਰ ਦੇ ਸਹਿਯੋਗ ਦੇ ਨਾਲ ਅਖੰਡ ਪਾਠ ਸਾਹਿਬ ਪ੍ਰਾਰੰਭ ਪਿਛਲੇ ਸਮੇਂ ਤੋਂ ਹੋ ਰਹੇ ਹਨ। ਸੋ ਐਤਕੀ ਵੀ ਜਿਹੜਾ ਹੈ ਕੱਲ੍ਹ ਤੋਂ, ਹਾਂ, ਕੱਲ੍ਹ ਨੂੰ ਯਾਨੀ ਕਿ ਸੋਲਾਂ ਤਰੀਕ ਨੂੰ ਅਖੰਡ ਪਾਠ ਸਾਹਿਬ ਪ੍ਰਾਰੰਭ ਹੋਣਗੇ ਗਊਸ਼ਾਲਾ ਦੇ ਵਿੱਚ ਅਤੇ ਅਠਾਰਾਂ ਤਰੀਕ ਨੂੰ ਭੋਗ ਪਾਏ ਜਾਣਗੇ।
ਹਾਂ।
ਸੋ ਸਾਰੇ ਨਗਰ ਨੂੰ ਵੀ ਤੁਹਾਡੇ ਇਸ ਮੀਡੀਆ ਦੀ ਤਰਫੋਂ ਅਤੇ ਇਲਾਕੇ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਉਸ ਅਖੰਡ ਪਾਠ ਸਾਹਿਬਾਂ ਦੇ ਭੋਗ ਦੇ ਉੱਤੇ ਪਹੁੰਚ ਕੇ ਆਪਣਾ ਯੋਗਦਾਨ ਪਾਉਣ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹੋਰ ਦੱਸੋ ਜੀ, ਕੋਈ ਇਹਦੇ ਬਾਰੇ ਜਾਣਕਾਰੀ ਲੈਣੀ ਚਾਹੁੰਦੇ ਹੋ ਤਾਂ?
ਕੋਈ ਪ੍ਰਸ਼ਾਸਨ ਤੋਂ ਮੰਗ ਜੀ?
ਇੱਕ ਸਾਡੀ ਪ੍ਰਸ਼ਾਸਨ ਤੋਂ ਮੰਗ ਹੈ ਕਿ ਜਿਹੜੀ ਸਾਡੀ ਗਊਸ਼ਾਲਾ ਇਹ ਇਹ ਪਿਛਲੇ ਸਮੇਂ ਰਜਿਸਟਰ ਕਰਾਈ ਗਈ ਸੀਗੀ, ਜਦੋਂ ਕਿ ਸਰਕਾਰ ਦੀਆਂ ਵਿਧੀਆਂ ਮੁਤਾਬਕ ਵਿਧਾਨ ਵਿਧੀ ਹੈ, ਛਪੰਜਾ ਨੰਬਰ ਸਾਡਾ ਰਜਿਸਟਰਡ ਨੰਬਰ ਹੈ ਅਤੇ ਸਰਕਾਰ ਵੱਲੋਂ ਸਾਨੂੰ ਨਾ ਮਾਤਰ ਹੀ ਮੇਰਾ ਖਿਆਲ ਇੱਕ ਵਾਰੀ ਥੋੜ੍ਹੀ ਜਿਹੀ ਸਹਾਇਤਾ ਮਿਲੀ ਸੀਗੀ, ਉਸ ਤੋਂ ਬਾਅਦ ਕੋਈ ਵੀ ਯੋਗਦਾਨ ਨਹੀਂ ਪਾਇਆ ਗਿਆ। ਸੋ ਅਸੀਂ ਮੰਗ ਕਰਦੇ ਹਾਂ ਕਿ ਜਿਸ ਤਰ੍ਹਾਂ ਗਊ ਸੈਸ ਲਾਇਆ ਜਾਂਦਾ ਹੈ, ਦੂਸਰੀਆਂ ਗਊਸ਼ਾਲਾਵਾਂ ਨੂੰ ਮਤਲਬ ਜਿਹੜੇ ਹੈ ਮਾਇਆ ਦੀ ਮਾਇਕ ਮਦਦ ਕਰੀ ਹੈ ਸਰਕਾਰ ਕਰਦੀ ਹੈ, ਸੋ ਸਾਡੇ ਬਾਜਾਖਾਨਾ ਵਿਖੇ ਵੀ, ਕਿਉਂਕਿ ਗਊਸ਼ਾਲਾ ਕੋਲੇ ਕੋਈ ਹੋਰ ਆਪਣਾ ਕਮਾਈ ਦਾ ਸਾਧਨ ਜਾਂ ਜ਼ਮੀਨ ਜਾਇਦਾਦ ਹੈ ਨਹੀਂ ਗੀ। ਸੋ ਅਸੀਂ ਤੁਹਾਡੇ ਮਾਧਿਅਮ ਦੇ ਥਰੂ ਇਹ ਅਪੀਲ ਕਰਨੀ ਚਾਹੁੰਦੇ ਹਾਂ ਸਰਕਾਰ ਨੂੰ ਕਿ ਉਹ ਸਾਨੂੰ ਇਸ ਗਊਸ਼ਾਲਾ ਦੇ ਲਈ ਆਪਣੀ ਮਾਇਕ ਮਦਦ, ਮਾਇਆ ਦੀ ਮਦਦ ਹੈ ਜੋ ਆਉਂਦੀ ਹੈ, ਦਿੱਤੀ ਜਾਂਦੀ ਹੈ ਦੂਜੀਆਂ ਗਊਸ਼ਾਲਾ ਨੂੰ, ਇੱਥੇ ਵੀ ਵੱਧ ਤੋਂ ਵੱਧ ਦਿੱਤੀ ਜਾਵੇ ਤਾਂ ਕਿ ਅਸੀਂ ਇਸ ਗਊਸ਼ਾਲਾ ਦੇ ਵਿੱਚ ਹੋਰ ਵੀ ਸੁਧਾਰ ਕਰ ਸਕੀਏ ਅਤੇ ਇਹ ਜਿਹੜੀ ਹੈ ਸੇਵਾ ਨਿਰੰਤਰ ਚੱਲਦੀ ਰਹੇ।